ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਦੇਖੋ। ਇਹ ਤਸਵੀਰ ਸੁਰਿੰਦਰ ਸਾਈਂ ਦੀ ਹੈ, ਜਿਹਦਾ ਪਿਛਲੇ ਦਿਨੀਂ ਜਿਹਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵਾਇਰਲ ਹੋਈ, ਜਿਸ ਵਿੱਚ ਕੁਝ ਔਰਤਾਂ ਜਿਹੜੀਆਂ ਨੇ ਉਹਦੇ ਨਾਲ ਕੁੱਟਮਾਰ ਕਰਦੀਆਂ ਨਜ਼ਰ ਆ ਰਹੀਆਂ ਨੇ। ਮਸਲਾ ਕੀ ਸੀ? ਮਸਲਾ ਸਿਰਫ ਇੰਨਾ ਸੀ ਕਿ ਇਸ ਬਾਬੇ ਨੇ ਉਹਨਾਂ ਔਰਤਾਂ ਨੂੰ ਪਾਸਪੋਰਟ ਦੇ ਉੱਤੇ ਲਿਖ ਕੇ ਦਿੱਤਾ ਸੀ ਵੀ ਤੁਹਾਡਾ ਵੀਜ਼ਾ ਜਿਹੜਾ 100% ਲੱਗੂਗਾ, ਪਰ ਵੀਜ਼ਾ ਜਦੋਂ ਨਹੀਂ ਲੱਗਦਾ ਤੇ ਉਹ ਔਰਤਾਂ ਆ ਕੇ ਬਾਬੇ ਦੇ ਨਾਲ ਕੁੱਟਮਾਰ ਕਰਦੀਆਂ ਨੇ। ਸੋਚਣ ਵਾਲੀ ਗੱਲ ਇਹ ਆ ਕਿ ਸੁਰਿੰਦਰ ਸਾਈਂ ਪੰਜਾਬ ਦਾ ਪਹਿਲਾ ਐਸਾ ਬਾਬਾ ਜਾਂ ਆਖਰੀ ਐਸਾ ਬਾਬਾ ਜਿਹੜਾ ਲੋਕਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਜਿਹੜੇ ਨੇ ਦੇਣ ਦੇ ਲਈ ਦਾਅਵੇ ਕਰਦਾ? ਨਹੀਂ, ਤੁਸੀਂ ਪੰਜਾਬ 'ਚ ਥੋੜ੍ਹਾ ਕੁ ਵੀ ਜਦੋਂ ਗੌਰ ਨਾਲ ਦੇਖਦੇ ਹੋ ਇਹ ਸਾਰੇ ਵਰਤਾਰੇ ਨੂੰ, ਤਾਂ ਤੁਹਾਨੂੰ ਪੰਜਾਬ ਦੇ ਵਿੱਚ ਅਜਿਹੇ ਹਜ਼ਾਰਾਂ ਬਾਬੇ ਮਿਲ ਜਾਣਗੇ ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਦਿੰਦੇ ਨੇ। ਅਜਿਹੇ ਬਾਬੇ ਵੀ ਨੇ ਜਿਨ੍ਹਾਂ ਨੂੰ ਮਿਲਣ ਦੇ ਲਈ ਲੋਕ 5-500 ਰੁਪਏ, ਹਜ਼ਾਰ ਹਜ਼ਾਰ ਰੁਪਏ ਦੀ ਟਿਕਟ ਕਟਾਉਂਦੇ ਨੇ। ਪਹਿਲਾਂ ਉਹਨਾਂ ਦੀ ਫੀਸ ਭਰਦੇ ਨੇ 500, 1000 ਰੁਪਇਆ, ਫਿਰ ਉਹਨਾਂ ਨੂੰ ਉੱਥੋਂ ਰਸੀਦ ਮਿਲਦੀ ਹੈ ਤਾਂ ਫਿਰ ਉਹਨਾਂ ਨੂੰ ਮਿਲਣ ਦਾ ਟਾਈਮ ਮਿਲਦਾ। ਅਜਿਹੇ ਬਾਬੇ ਵੀ ਨੇ। ਪਰ ਕੀ ਇਹ ਬਾਬੇ ਜਿਹੜੇ ਨੇ ਸੱਚੀ ਮੁੱਚੀ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦੇ ਨੇ? ਇਹ ਸਾਡੇ ਸੋਚਣ ਦਾ ਸਵਾਲ ਹੈ। ਆਪਾਂ ਗੱਲ ਕਰਦੇ ਹਾਂ ਸੁਰਿੰਦਰ ਸਾਈਂ। ਸੁਰਿੰਦਰ ਸਾਈਂ ਕੌਣ ਸੀ? ਇਹਨੂੰ ਜਾਣਨਾ ਬਹੁਤ ਜ਼ਰੂਰੀ ਹੈ। ਇਹ ਮੋਹਾਲੀ ਦੇ ਨੇੜੇ ਪਿੰਡ ਬਾਰਕਪੁਰ ਹੈ, ਜਿਹੜੀ ਸੋਹਾਣਾ ਸਾਹਿਬ ਗੁਰਦੁਆਰੇ ਦੇ ਕੋਲੋਂ ਜਿਹੜੇ ਨੇ ਆਟੋ ਵੀ ਚੱਲਦੇ ਨੇ, ਤੁਸੀਂ ਉੱਥੇ ਜਾ ਸਕਦੇ ਹੋ। ਕੁਝ ਸਾਲ ਪਹਿਲਾਂ ਉੱਥੇ ਗੁੱਗੇ ਦੀ ਮਾੜੀ ਹੁੰਦੀ ਸੀ, ਛੋਟੀ ਸਮਾਧ ਹੁੰਦੀ ਸੀ, ਉੱਥੇ ਜਿਹੜਾ ਇਹ ਬੈਠਦਾ ਸੀਗਾ ਤੇ ਪੜ੍ਹਿਆ ਲਿਖਿਆ ਕੋਈ ਬਹੁਤਾ ਨਹੀਂ ਸੀ ਹੈਗਾ, ਅਨਪੜ੍ਹ ਦੇ ਬਰਾਬਰ ਹੀ ਹੈ। ਪਰ ਉੱਥੇ ਪਿੰਡ ਵਾਲਿਆਂ ਦੇ ਜਾਂ ਹੋਰ ਲੋਕਾਂ ਦੇ ਸਹਿਯੋਗ ਨਾਲ ਉਸ ਜਗ੍ਹਾ ਦੇ ਉੱਤੇ ਦੋ ਤਿੰਨ ਕਮਰੇ ਪਾਤੇ। ਤਾਂ ਇਸ ਤੋਂ ਬਾਅਦ ਸੁਰਿੰਦਰ ਸਾਈਂ ਨੇ ਪ੍ਰੀ ਪਲਾਨ ਦੇ ਨਾਲ ਆਪਣੇ ਡੇਰੇ ਨੂੰ ਉਭਾਰਨਾ, ਉਹਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਕਿਵੇਂ ਪ੍ਰਚਾਰ ਕੀਤਾ? ਸੋਸ਼ਲ ਮੀਡੀਆ ਦੇ ਉੱਤੇ। ਸੋਸ਼ਲ ਮੀਡੀਆ ਦੇ ਉੱਤੇ ਉਹਨੇ ਇੰਸਟਾਗ੍ਰਾਮ, ਫੇਸਬੁੱਕ, YouTube ਦੇ ਉੱਤੇ ਰੀਲਾਂ ਪਾ ਕੇ, ਵੀਡੀਓਜ਼ ਪਾ ਕੇ ਆਪਣੇ ਕਾਰਨਾਮੇ ਦੱਸਣੇ ਸ਼ੁਰੂ ਕਰ ਦਿੱਤੇ ਤੇ ਉਹਦੇ ਵਿੱਚ ਇਹ ਦਾਅਵਾ ਕਰਨਾ ਸ਼ੁਰੂ ਕਰ ਦਿੱਤਾ ਵੀ ਤੁਹਾਡੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਹੈ ਇੱਥੇ ਆ। ਹੌਲੀ ਹੌਲੀ ਲੋਕ ਉਹਦੇ ਕੋਲ ਆਉਣ ਲੱਗ ਗਏ ਤੇ ਬਾਬਾ ਇਹ ਦਾਅਵਾ ਕਰਨ ਲੱਗ ਗਿਆ ਵੀ ਜਿਹੜਾ ਮੇਰੇ ਕੋਲ ਆਊਗਾ ਆਪਣਾ ਪਾਸਪੋਰਟ ਲੈ ਕੇ, ਤੇ ਮੈਂ ਜਿਹੜੇ ਪਾਸਪੋਰਟ ਦੇ ਉੱਤੇ ਆਪਣੇ ਦਸਤਖਤ ਕਰੂੰਗਾ, ਉਹਦਾ ਜਿਹੜਾ ਵੀਜ਼ਾ ਹੈਗਾ 100% ਲੱਗੂਗਾ।
ਬਹੁਤ ਸਾਰੇ ਲੋਕਾਂ ਨੇ ਸਾਈਨ ਕਰਾਏ ਹੋਣਗੇ, ਬਹੁਤ ਸਾਰੇ ਲੋਕਾਂ ਦੇ ਵੀਜੇ ਲੱਗ ਵੀ ਗਏ ਹੋਣਗੇ, ਪਰ ਬਹੁਤ ਸਾਰੇ ਲੋਕਾਂ ਦੇ ਵੀਜੇ ਨਹੀਂ ਵੀ ਲੱਗੇ ਹੋਣੇ। ਇਹ ਵੀਜੇ ਲੱਗਣਾ ਜਾਂ ਨਾ ਲੱਗਣਾ ਇੱਕ ਵੱਖਰਾ ਸਵਾਲ ਆ, ਆਪਾਂ ਇੱਥੇ ਇਸ ਤੋਂ ਬਾਅਦ ਗੱਲ ਕਰਾਂਗੇ। ਪਰ ਜਿਸ ਤਰ੍ਹਾਂ ਇਹਨਾਂ ਨੇ ਲੋਕਾਂ ਦੇ ਦਿਮਾਗ ਨੂੰ ਆਪਣੇ ਕੰਟਰੋਲ 'ਚ ਕੀਤਾ, ਇਹ ਸੋਚਣ ਵਾਲੀ ਗੱਲ ਹੈ। ਇਹ ਸੁਰਿੰਦਰ ਸਾਈਂ, ਇਹ ਉਹ ਬਾਬਾ ਜਿਹੜਾ ਆਪਣੇ ਆਪ ਨੂੰ ਮਸਤਾਂ ਦਾ ਡੇਰਾ ਦੇ ਨਾਂ ਤੇ ਪ੍ਰਚਲਿਤ ਕਰਦਾ ਜੀ, ਇਹ ਵੀ ਮਸਤਾਂ ਦੀ ਗੱਲ ਕਰਦਾ ਜੀ। ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਵਿੱਚ ਮਸਤਾਂ ਦੇ ਡੇਰੇ, ਜਿਨ੍ਹਾਂ ਦੇ ਡੇਰਿਆਂ ਦੇ ਮਗਰ ਮਸਤ ਲੱਗਦਾ ਜਾਂ ਜਿਹੜੇ ਮਸਤ ਦੀ ਗੱਲ ਕਰਦੇ ਨੇ, ਉਹ ਕਿੰਨੇ ਪਪੂਲਰ ਨੇ। ਇਸੇ ਲਈ ਇਹ ਡੇਰਾ ਵੀ ਉਨਾ ਹੀ ਪਾਪੂਲਰ ਹੋਇਆ। ਤੇ ਇਸ ਬਾਬਾ ਕੋਈ ਸ਼ਕਤੀ, ਕੋਈ ਕਰਾਮਾਤ ਨਹੀਂ ਸੀ ਵੀ ਇਹਦੀਆਂ ਪੁੱਛਿਆਵਾਂ ਜਿਹੜੀਆਂ ਨੇ ਉਹ ਸਹੀ ਸਾਬਤ ਹੋ ਰਹੀਆਂ ਨੇ। ਬਿਲਕੁਲ ਤੁਸੀਂ ਵੀ ਪੁੱਛਿਆ ਦੇ ਸਕਦੇ ਹੋ, ਤੁਹਾਡੀਆਂ ਪੁੱਛਿਆਵਾਂ ਵੀ ਸਹੀ ਨਿਕਲ ਸਕਦੀਆਂ ਨੇ। ਇਹ ਕੋਈ ਅਦੁੱਤੀ ਜਾਂ ਕੋਈ ਰੂਹਾਨੀਅਤ ਦੀ ਤਾਕਤ ਨਹੀਂ ਵੀ ਤੁਹਾਡੀਆਂ ਪੁੱਛਿਆਵਾਂ ਸਹੀ ਨਿਕਲਦੀਆਂ ਨੇ। ਤੁਸੀਂ 8ਵੀਂ, 9ਵੀਂ, 10ਵੀਂ ਤੱਕ ਇਹ ਪੜ੍ਹਿਆ ਹੋਊਗਾ ਸੰਭਾਵਨਾ ਵਾਲਾ ਚੈਪਟਰ, ਪ੍ਰੋਬੇਬਿਲਿਟੀ ਵਾਲਾ। ਕਿਸੇ ਵੀ ਘਟਨਾ ਦੇ ਵਾਪਰਨ ਦੇ 50% ਚਾਂਸ ਹੁੰਦੇ ਨੇ, 50% ਉਹ ਵਾਪਰ ਸਕਦੀ ਹੈ, 50% ਨਹੀਂ ਵਾਪਰ ਸਕਦੀ। ਆਪਾਂ ਬਾਬਿਆਂ ਨਾਲ ਹੀ ਜੋੜ ਕੇ ਗੱਲ ਕਰਦੇ ਹਾਂ। ਇੱਕ ਮਾਈ ਬਾਬੇ ਕੋਲ ਜਾਂਦੀ ਹੈ, ਬਾਬਾ ਜੀ ਮੇਰੇ ਘਰੇ ਮੁੰਡਾ ਹੋ ਜੇ। ਬਾਬੇ ਕਹਿੰਦੇ ਹੋ ਜੂ ਭਾਈ। ਬਾਬਾ ਜੀ ਮੇਰੀ ਕੁੜੀ ਕੈਨੇਡਾ ਚਲੀ ਜਾਏ, ਭਾਈ ਚਲੀ ਜਾਓ। ਇਸ ਤਰ੍ਹਾਂ 100 ਬੰਦਾ ਬਾਬਾ ਕੋਲ ਆ ਗਿਆ। 100 ਦੇ ਵਿੱਚੋਂ 50 ਬੰਦਿਆਂ ਦੇ, 50 ਦੇ ਜਿਹੜੇ ਨੇ ਬੱਚੇ ਕੈਨੇਡਾ ਚਲੇ ਗਏ, 50 ਬੁੜੀਆਂ ਦੇ ਘਰਾਂ ਦੇ ਵਿੱਚ ਮੁੰਡੇ ਹੋ ਗਏ ਤੇ 50 ਦੇ ਘਰੇ ਨਹੀਂ ਹੋਏ, 50 ਨਹੀਂ ਗਏ। ਜਿਹੜੇ 50 ਘਰੇ ਮੁੰਡੇ ਹੋ ਗਏ ਉਹ ਬਾਬਾ ਜੀ ਦੀ ਕਿਰਪਾ, ਜਿਨ੍ਹਾਂ ਦੇ 50 ਦੇ ਮੁੰਡੇ ਕੁੜੀਆਂ ਕੈਨੇਡਾ ਸੈੱਟ ਹੋ ਗਏ, ਚਲੇ ਗਏ, ਵੀਜੇ ਲੱਗ ਗਏ, ਉਹ ਬਾਬਾ ਜੀ ਦੀ ਕਿਰਪਾ। ਜਿਨ੍ਹਾਂ ਦੇ 50 ਦੇ ਘਰ ਕੁੜੀਆਂ ਹੋ ਗਈਆਂ, ਮੁੰਡੇ ਨਹੀਂ ਹੋਏ, ਉਹਨਾਂ ਦੇ ਕਿਸਮਤ। ਇਸ ਤਰ੍ਹਾਂ ਹੀ ਜਿਨ੍ਹਾਂ ਦੇ ਵੀਜੇ ਨਹੀਂ ਲੱਗੇ ਉਹਨਾਂ ਦੀ ਕਿਸਮਤ ਜਾਂ ਉਹਨਾਂ ਦੇ ਡਾਕੂਮੈਂਟਾਂ 'ਚ ਕੋਈ ਘਾਟ। ਇਹ ਸਾਰਾ ਇੱਕ ਪੂਰੇ ਦਾ ਪੂਰਾ ਜਿਹੜਾ ਹੈਗਾ ਝੂਠ ਹੈ। ਕੋਈ ਵੀ ਬੰਦਾ ਇਸ ਦੁਨੀਆ ਦੇ ਵਿੱਚ ਦਾਅਵੇ ਨਾਲ ਨਹੀਂ ਕਹਿ ਸਕਦਾ ਵੀ ਇਹ ਕੰਮ ਹੋਊਗਾ। ਇਸ ਤਰ੍ਹਾਂ ਸੁਰਿੰਦਰ ਸਾਈਂ ਵੀ ਪੂਰੀ ਤਰ੍ਹਾਂ ਚੁਸਤ ਬੰਦਾ ਸੀ, ਜਿਹਨੂੰ ਪਤਾ ਸੀ ਵੀ 50% ਸਹੀ ਵੀ ਹੋ ਜਾਣਗੇ, 50% ਗਲਤ ਵੀ ਹੋ ਜਾਣਗੇ, ਪਰ ਜਿਹੜੇ ਸਹੀ ਹੋਣਗੇ ਉਹ ਡੇਰੇ ਆਉਣਗੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿੰਨੇ ਵੀ ਡੇਰੇ ਨੇ ਉਹ ਪ੍ਰਫੁੱਲਤ ਹੋ ਰਹੇ ਨੇ। ਉਹਨਾਂ ਨੂੰ ਪ੍ਰਫੁੱਲਤ ਕਰ ਕੌਣ ਰਿਹਾ? ਇੱਕ ਪਹਿਲਾਂ ਗੱਲ ਆਉਂਦੀ ਹੁੰਦੀ ਸੀ ਵੀ ਇਸ ਡੇਰਿਆਂ ਦੇ ਵਿੱਚ ਅਨਪੜ੍ਹ ਬੀਬੀਆਂ ਜਾਂਦੀਆਂ ਨੇ। ਮੈਂ ਕਹਿੰਦਾ ਵੀ ਨਹੀਂ, ਹੁਣ ਤਾਂ ਇਹਨਾਂ ਡੇਰਿਆਂ ਦੇ ਵਿੱਚ ਪੜ੍ਹੇ ਲਿਖੇ ਲੋਕ ਜਿਹੜੇ ਨੇ ਉਹ ਜਾਂਦੇ ਨੇ, ਉਹ ਬਾਬਿਆਂ ਦਾ ਸ਼ਿਕਾਰ ਹੁੰਦੇ ਨੇ। ਅਸੀਂ ਖੁਦ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਡੇਰਿਆਂ ਨੂੰ ਪ੍ਰਫੁੱਲਤ ਕਰਦੇ ਹਾਂ। ਤੁਸੀਂ ਪੋਸਟਾਂ ਦੇਖੀਆਂ ਹੋਣਗੀਆਂ, ਬਹੁਤ ਸਾਰੇ ਚੈਨਲਾਂ ਦੇ ਉੱਤੇ ਪਾਇਆ ਹੁੰਦਾ ਵੀ ਫਲਾਨੀ ਥਾਂ ਤੇ ਜਾਓ, ਪਾਣੀ ਪੀਓ, ਗੂੰਗਾ ਬੱਚਾ ਬੋਲਣ ਲੱਗ ਪੈਂਦਾ। ਫਲਾਨੀ ਥਾਂ ਤੇ ਜਾ ਕੇ ਜਹਾਜ਼ ਚੜਾਓ, ਤੁਹਾਡੇ ਮੁੰਡੇ ਜਾਂ ਕੁੜੀ ਦਾ ਵੀਜ਼ਾ ਲੱਗ ਜਾਂਦਾ। ਫਲਾਨੀ ਥਾਂ ਤੇ ਜਾ ਕੇ ਮੱਥਾ ਟੇਕ ਕੇ ਆਓ, ਤੁਹਾਡੇ ਅੜੇ ਹੋਏ ਕੰਮ ਜਿਹੜੇ ਸਾਰੇ ਪੂਰੇ ਹੋ ਜਾਣਗੇ। ਇਹੋ ਜਿਹੀਆਂ ਵੀਡੀਓ ਨੂੰ ਬਿਨਾਂ ਤਰਕ ਤੋਂ, ਬਿਨਾਂ ਜਾਂਚ ਪੜਤਾਲ ਤੋਂ ਜਦੋਂ ਅਸੀਂ ਪਾਉਂਦੇ ਹਾਂ, ਉਹਨਾਂ ਨੂੰ ਪ੍ਰਮੋਟ ਕਰਦੇ ਹਾਂ, ਔਰ ਜਦੋਂ ਲੋਕਾਂ ਦੇ ਫੋਨਾਂ 'ਚ ਜਾਂਦੀਆਂ ਨੇ, ਲੋਕ ਉਹਨੂੰ ਸੁਣਦੇ ਨੇ, ਤਾਂ ਲੋਕ ਵੱਡੀ ਪੱਧਰ ਤੇ ਉਹਨਾਂ ਦਾ ਸ਼ਿਕਾਰ ਹੁੰਦੇ ਨੇ। ਸੋ ਇਹ ਜਿਹੇ ਜਿਹੜੇ ਗੱਲਾਂ ਤੋਂ ਜਿਹੜੀਆਂ ਅੰਧ ਵਿਸ਼ਵਾਸ ਨਾਲ ਜੋੜਦੀਆਂ ਨੇ, ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ ਹੈ। ਤੇ ਮੈਂ ਐਂਡ ਤੇ ਸਾਰਿਆਂ ਨੂੰ ਆਖਰ ਦੇ ਵਿੱਚ ਇਹ ਅਪੀਲ ਵੀ ਕਰਦਾ ਵੀ ਜਦੋਂ ਵੀ ਅਸੀਂ ਕਿਤੇ ਅਜਿਹੇ ਕੰਮ ਪਿੱਛੇ ਪੈਣਾ ਤਾਂ ਸਾਨੂੰ ਸਭ ਤੋਂ ਪਹਿਲਾਂ ਇਹਦੀ ਜਾਂਚ ਪੜਤਾਲ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।